ਆਪਣੇ ਖਾਣ ਦੇ ਤਰੀਕੇ, ਜਿੰਨਾ ਪ੍ਰੋਸੈਸਡ ਫੂਡ ਆ, ਜਿੰਨਾ ਆਪਾਂ ਖਾਂਦੇ ਆ, ਜਿਵੇਂ ਲੇਜ਼ ਹੋ ਗਏ, ਕੁਰਕੁਰੇ ਹੋ ਗਏ, ਜਾਂ ਜਿੰਨੇ ਵੀ ਤੁਸੀਂ ਹੋਰ ਚੀਜ਼ਾਂ ਪ੍ਰੋਸੈਸ ਖਾਂਦੇ ਆ, ਉਹ ਕੀ ਕਰਦੀਆਂ ਨੇ? ਤੁਹਾਡੀ ਜਿਹੜੀ ਡੇਲੀ ਇਨਟੇਕ ਆ, ਉਹਨੂੰ ਘਟਾਉਂਦੀਆਂ ਨੇ। ਹੁਣ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿੰਦਾ, ਪੀਜ਼ਾ ਖਾਂਦੇ ਆਪਾਂ ਸਾਰਿਆਂ ਨੇ, ਤੁਹਾਡੀ ਲਾਈਫ ਦੇ 10 ਮਿੰਟ, 10 ਮਿੰਟ ਸ਼ਾਰਟ ਕਰ ਦਿੰਦਾ ਉਹ। ਇੱਕ ਪੀਜ਼ਾ ਤੁਹਾਡੀ ਜ਼ਿੰਦਗੀ ਦੇ 10 ਮਿੰਟ ਘਟਾ ਦਿੰਦਾ। ਕੀ ਆਪਾਂ ਨੂੰ ਖਾਣਾ ਚਾਹੀਦਾ? ਜਿੰਨੀਆਂ ਵੀ ਸਬਜ਼ੀਆਂ ਹੁੰਦੀਆਂ ਨੇ, ਉਹ ਅਲਕਲਾਈਨ ਹੁੰਦੀਆਂ ਨੇ, 8.5 pH ਤੋਂ ਪਲੱਸ ਦਾ pH ਹੁੰਦਾ। ਜਿੰਨੀ ਸਬਜ਼ੀ ਖਾ ਸਕਦੇ ਹੋ, ਜਿੰਨੀ ਵੈਜੀਟੇਬਲ ਖਾ ਸਕਦੇ ਹੋ, ਉਹ ਤੁਹਾਡੇ ਲਈ ਗੁੱਡ ਆ, ਕਿਉਂਕਿ ਆਪਣੀ ਬਾਡੀ ਨੂੰ 7 pH ਤੋਂ ਜੇ ਥੱਲੇ ਜਾਂਦੀ ਹੈ ਤਾਂ ਕੈਂਸਰ ਸੈੱਲਸ ਡਿਵੈਲਪ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹ ਕਿਵੇਂ ਹਟਾ ਸਕਦੇ ਆ? ਜਦੋਂ ਤੁਹਾਡੀ ਬਾਡੀ ਦੇ ਵਿੱਚ ਉਦਾਂ ਦੀਆਂ ਚੀਜ਼ਾਂ ਜਾਣੀਆਂ ਬੰਦ ਹੋਣਗੀਆਂ। ਜਿੰਨਾ ਪੈਕਟ ਬੰਦ ਫੂਡ ਆ, ਲੇਜ਼, ਕੁਰਕੁਰੇ, ਕੁਝ ਵੀ ਤੁਸੀਂ ਪੈਕਟ ਬੰਦ ਲੈਂਦੇ ਹੋ, ਸਾਰਿਆਂ ਨਾਲੋਂ ਵੱਧ ਬਿਮਾਰੀ ਦੀ ਜੜ੍ਹ ਸ਼ੁਰੂ ਉੱਥੋਂ ਹੁੰਦੀ ਆ। ਉਹ ਤੋਂ ਬਾਹਰ ਆਓ, ਜਿੰਨਾ ਫਰੈਸ਼ ਖਾ ਸਕਦੇ ਹੋ, ਜਿੰਨਾ ਕੁਦਰਤੀ ਖਾ ਸਕਦੇ ਹੋ, ਉਹ ਚੀਜ਼ਾਂ ਖਾਣੀਆਂ ਸ਼ੁਰੂ ਕਰੋ। ਅੱਜ ਤੁਸੀਂ ਆਪਣੇ ਟੈਸਟ ਕਰਵਾ ਕੇ ਦੇਖ ਲਿਓ, ਕਿਉਂਕਿ ਕਾਰਨ ਕੀ ਆ, ਅਸੀਂ ਇਹਦੇ ਨਾਲ ਨਾਲ ਮੈਡੀਕਲ ਲਾਈਨ ਦੇ ਵਿੱਚ ਵੀ ਐਂਟਰ ਹੋਏ ਹੋਏ ਆ। ਅਸੀਂ ਟੈਸਟ ਕਰਦੇ ਹਾਂ, ਜੇ 100 ਬੰਦਿਆਂ ਦੇ ਟੈਸਟ ਕਰਦੇ ਹਾਂ ਤਾਂ ਉਹ 'ਚੋਂ 98 ਬੰਦਿਆਂ 'ਚ ਪ੍ਰੋਬਲਮ ਆ। ਉਹਦਾ ਕਾਰਨ ਕੀ ਆ? ਵੀ ਅਸੀਂ ਜਿਹੜਾ ਡੇਲੀ ਇਨਟੇਕ ਕਰਦੇ ਹਾਂ, ਖਾਂਦੇ ਹਾਂ, ਉਹਦੇ ਵਿੱਚ ਨਿਊਟ੍ਰੀਸ਼ਨ ਨਹੀਂ ਹੈਗਾ। ਅੱਜ ਆਪਾਂ ਕੀ ਖਾਂਦੇ ਹਾਂ? ਰੋਟੀ ਖਾਂਦੇ ਹਾਂ ਜੀ, ਕਣਕ ਖਾਂਦੇ ਹਾਂ, ਕਣਕ ਦੀ ਰੋਟੀ ਖਾਂਦੇ ਹਾਂ ਸਾਰਿਆਂ ਨੇ। ਤੁਹਾਨੂੰ ਪਤਾ ਵੀ ਕਣਕ ਦੇ ਵਿੱਚ ਕੈਲਸ਼ੀਅਮ ਕਿੰਨਾ ਹੈ? 0.5। ਕੋਦਰੇ ਦੇ ਵਿੱਚ ਕੈਲਸ਼ੀਅਮ ਪਤਾ ਕਿੰਨਾ? ਜਿਹੜਾ ਕੋਦਰਾ ਜਿਹੜਾ ਬਾਬੇ ਨਾਨਕ ਦੇ ਸਮੇਂ ਤੋਂ ਚੱਲਦਾ ਆ ਰਿਹਾ, 11% ਕੈਲਸ਼ੀਅਮ ਉਹਦੇ ਵਿੱਚ। ਕੈਲਸ਼ੀਅਮ, ਮੈਗਨੀਸ਼ੀਅਮ, ਫਾਸਫੋਰਸ, ਜਿਹੜੇ ਤੱਤ ਆਪਾਂ ਨੂੰ ਅੱਜ ਵਿਟਾਮਿਨਸ ਡੱਬਿਆਂ ਤੋਂ ਪੂਰੇ ਕਰਨੇ ਪੈਂਦੇ ਨੇ, ਉਹ ਤੁਹਾਡਾ ਫੂਡ ਹੀ ਪੂਰੇ ਕਰ ਸਕਦਾ, ਜੇ ਤੁਹਾਨੂੰ ਫੂਡ ਸਹੀ ਖਾਣਾ ਆ ਗਿਆ। ਫੂਡ ਦੇ ਉੱਤੇ ਸਮਝੋ ਵੀ ਫੂਡ ਹੈਗਾ ਕੀ ਆ। ਤੁਸੀਂ ਪ੍ਰੈਕਟਿਸ ਕਰਨੀ ਆ, ਤੁਹਾਨੂੰ ਬਹੁਤ ਸਾਰੀ ਐਨਰਜੀ ਚਾਹੀਦੀ ਹੈ, ਕਿੱਥੋਂ ਆਊਗੀ? ਤੁਹਾਡੇ ਫੂਡ ਤੋਂ ਆਊਗੀ। ਉਹ ਫੂਡ ਸਹੀ ਹੋਣਾ ਚਾਹੀਦਾ। ਉਹ ਫੂਡ ਦੇ ਵਿੱਚ ਕੋਈ ਇਦਾਂ ਦੇ ਇਨਗਰੀਡੀਐਂਟ ਨਹੀਂ ਹੋਣੇ ਚਾਹੀਦੇ ਜਿਹੜੇ ਤੁਹਾਡੀ ਬੋਡੀ ਨੂੰ ਨਹੀਂ ਚਾਹੀਦੇ। ਹਾਰਮੋਨ ਡਿਸਟਰਬ ਕਰਦਾ ਬਹੁਤ ਸਾਰੇ, ਜਿਹੜਾ ਤੁਹਾਡਾ ਗਲਤ ਫੂਡ ਖਾ ਰਹੇ ਹੋ। ਇਸ ਲਈ ਫੂਡ ਦੇ ਉੱਤੇ ਜ਼ਰੂਰੀ ਆ, ਜਿਵੇਂ ਕੋਦਰਾ, ਕੰਗਣੀ, ਕੁਟਕੀ, ਸੁਭਾਂਗੇ, ਪੰਜ ਅਨਾਜ ਨੇ, ਮੂਲ ਅਨਾਜ ਨੇ ਇਹ ਪੰਜਾਬ ਦੇ। ਅੱਜ ਤੋਂ 40 ਸਾਲ ਪਹਿਲਾਂ ਇਹੀ ਖਾਂਦੇ ਸੀਗੇ ਆਪਾਂ। ਗ੍ਰੀਨ ਰੈਵੋਲਿਊਸ਼ਨ ਆਇਆ 1976 ਦੇ ਵਿੱਚ, ਜਦੋਂ ਹਰੀ ਕ੍ਰਾਂਤੀ ਆਈ ਆ, ਉਦੋਂ ਇਹ ਰਿਪਲੇਸ ਕਰਤੇ ਆਪਣੀ ਧਰਤੀ ਦੇ ਵਿੱਚ। ਉਦੋਂ ਜ਼ਹਿਰਾਂ ਪਾਈਆਂ ਗਈਆਂ ਸਬਸਿਡੀ ਦੇ ਕੇ। ਪੰਜਾਬ ਨੂੰ ਕੀ ਕਿਹਾ ਗਿਆ ਵੀ ਤੁਸੀਂ ਪੈਦਾ ਕਰੋ, ਅਸੀਂ ਤੁਹਾਡੀ ਜ਼ਮੀਨ ਖਰੀਦਾਂਗੇ। ਪਰ ਹੋਇਆ ਕੀ ਆ ਉਲਟਾ? ਅੱਜ ਆਪਾਂ ਜ਼ਹਿਰਾਂ ਖਰੀਦ ਲਈਆਂ। ਅੱਜ ਪੰਜਾਬ ਦੇ ਵਿੱਚੋਂ ਕੈਂਸਰ ਟ੍ਰੇਨ ਚੱਲ ਰਹੀ ਆ। ਕਿਉਂ ਚੱਲ ਰਹੀ ਆ? ਕਿਉਂਕਿ ਆਪਾਂ ਇੰਨਾ ਓਵਰ ਕੈਮੀਕਲ, ਓਵਰ ਪੈਸਟੀਸਾਈਡ ਜ਼ਮੀਨਾਂ ਦੇ ਵਿੱਚ ਪਾਤਾ। ਇਹਨਾਂ ਤੋਂ ਬਾਹਰ ਕਿਵੇਂ ਆਇਆ ਜਾਊਗਾ? ਜਦੋਂ ਤੁਸੀਂ ਕੁਦਰਤੀ ਤਰੀਕੇ ਨਾਲ ਖੇਤੀ ਕਰਨੀ ਸਿੱਖੋਗੇ। ਤੁਹਾਡੇ ਚੋਂ ਬਹੁਤ ਸਾਰੇ ਖੇਤੀ ਵਾਲੇ ਪਰਿਵਾਰ ਚੋਂ ਹੋਣਗੇ। ਕਿੰਨੇ ਕੁ ਬੰਦੇ ਨੇ ਜਿਹੜੇ ਖੇਤੀ ਵਾਲੇ ਪਰਿਵਾਰ ਚੋਂ ਨੇ? ਬਹੁਤ ਸਾਰੇ ਹੋ। ਤਾਂ ਇਸ ਲਈ ਖੇਤੀ ਵਾਲੇ, ਖੇਤੀ ਸਭ ਤੋਂ, ਬਾਬੇ ਨਾਨਕ ਨੇ ਕੀ ਕਿਹਾ ਜੀ? ਉੱਤਮ ਖੇਤੀ ਮੱਧ ਵਿਕਾਰ, ਚਕਿੱਤ ਨੌਕਰੀ। ਨੌਕਰੀ ਨੂੰ ਸਭ ਤੋਂ ਥੱਲੇ ਕਿਹਾ ਗਿਆ ਏ ਵੀ ਸਭ ਤੋਂ ਥੱਲੇ ਨੌਕਰੀ ਆ। ਉਦੋਂ ਚੰਗਾ ਕੀ ਆ ਵੀ ਖੇਤੀ ਜੇ ਤੁਸੀਂ ਕਰ ਰਹੇ ਹੋ, ਜਿਹੜੀ ਵੀ ਖੇਤੀ ਕਰਦੇ ਹੋ, ਖੇਤੀ ਦੇ ਵਿੱਚ ਸ਼ੁੱਧਤਾ ਲਿਆਉਣੀ ਬਹੁਤ ਜ਼ਰੂਰੀ ਆ। ਅੱਜ ਖੇਤੀ ਕੈਮੀਕਲ ਤੋਂ ਰਹਿਤ ਕਰਨੀ ਬਹੁਤ ਜ਼ਰੂਰੀ ਆ। ਕਿਵੇਂ ਕਰੀ ਜਾਊਗੀ? ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਆ, ਕੋਈ ਸਾਡੀ ਫੀਸ ਨਹੀਂ ਹੈਗੀ ਟ੍ਰੇਨਿੰਗ ਦੀ। ਆਪਣੇ ਕੋਲ ਰੱਖਦੇ ਵੀ ਆ, ਰੱਖਣ ਦਾ ਵੀ ਕੋਈ ਖਰਚਾ ਨਹੀਂ, ਰੋਟੀ ਪਾਣੀ ਸਾਡੇ ਵੱਲੋਂ ਫ੍ਰੀ ਆ। ਅਸੀਂ ਕੀ ਆ, ਕੈਂਪ ਲਾਉਂਦੇ ਆ ਪੂਰੇ ਪੰਜਾਬ ਦੇ ਵਿੱਚ, ਕੈਂਪ ਲਾ ਕੇ ਖੇਤੀ ਕਰਨੀ ਸਿਖਾਉਂਦੇ ਆ ਤਾਂ ਕਿ ਤੁਸੀਂ ਆਰਗੈਨਿਕ ਤਰੀਕੇ ਨਾਲ ਪ੍ਰੋਡਿਊਸ ਪੈਦਾ ਕਰੋ। ਵੇਚਣ ਨੂੰ ਅਸੀਂ ਇੱਕ ਮਾਰਕੀਟ ਤਿਆਰ ਕੀਤੀ ਹੋਈ ਆ। ਸਾਡੇ ਆਪ ਦੇ 16 ਰੈਸਟੋਰੈਂਟ ਨੇ ਇਸ ਟਾਈਮ। ਤੁਸੀਂ ਗੂਗਲ ਤੇ ਸਰਚ ਕਰੋਗੇ ਨਾ ਹੈਲਦੀ ਅਰਥ ਲਿਖ ਕੇ, ਹੈਲਦੀ ਅਰਥ ਇੰਡੀਆ ਲਿਖ ਕੇ ਸਰਚ ਕਰੋਗੇ, ਸਾਡਾ ਚੈਨਲ ਆ ਜਾਊਗਾ।
ਮੇਰਾ ਨਾਮ ਵਿਕਰਮਜੀਤ ਸਿੰਘ ਰੰਧਾਵਾ, ਚੈੱਕ ਕਰੋਗੇ ਤੁਹਾਨੂੰ ਪਿਛਲੇ 15 ਸਾਲ ਦਾ ਮੇਰਾ ਟਰੈਕ ਮਿਲ ਜੂਗਾ ਵੀ ਅਸੀਂ ਕਿੱਥੇ ਕਿੱਥੇ ਖੇਤੀ ਕਰਦੇ ਹਾਂ। ਮੈਂ ਦੁਨੀਆ ਦੇ 22 ਕੰਟਰੀਆਂ ਗਿਆ ਹੁਣ ਤੱਕ, 22 ਕੰਟਰੀਆਂ ਦੇ ਵਿੱਚ ਖੇਤੀ ਸਿੱਖੀ ਆ। ਉਹੀ ਖੇਤੀ ਸਿੱਖ ਕੇ ਅੱਜ ਆਪਾਂ ਪੰਜਾਬ ਦੇ ਵਿੱਚ ਬੜੇ ਲੈਵਲ ਤੇ ਕਰਾ ਰਹੇ ਹਾਂ। ਆਪਾਂ ਕੀ ਚਾਹੁੰਦੇ ਆ ਵੀ ਪੰਜਾਬ ਨੂੰ ਇੱਕ ਦੁਬਾਰਾ ਤੋਂ ਮੁੜ ਤੋਂ ਪੰਜਾਬ ਬਣਾਈਏ। ਆਪਾਂ ਨੂੰ ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ ਇਹਨੂੰ, ਆਪਾਂ ਨੂੰ ਮੁੜ ਕੇ ਪੰਜਾਬ ਨੂੰ ਪੰਜਾਬ ਬਣਾਉਣ ਦੀ ਲੋੜ ਆ।
ਵੈਰੀ ਗੁੱਡ, ਬਿਲਕੁਲ।
ਧੰਨਵਾਦ ਤੁਹਾਡਾ।
ਆ ਕਮਾਲ ਦੀ ਗੱਲ ਆ ਕਿ ਅਸੀਂ ਪੰਜਾਬ ਨੂੰ ਕਿਸੇ ਹੋਰ ਮੁਲਕ 'ਚ ਤਬਦੀਲ ਨਹੀਂ ਕਰਨਾ, ਪੰਜਾਬ ਨੂੰ ਬਾਬੇ ਨਾਨਕ ਵਾਲਾ ਪੰਜਾਬ ਬਣਾਉਣਾ। ਜਿਹੜਾ ਬਾਬੇ ਨਾਨਕ ਦਾ ਪੰਜਾਬ ਸੀ, ਜੋ ਉਹਨੇ ਸੋਚਿਆ ਹੋਇਆ ਸੀ, ਜੋ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਕਿ ਪੰਜਾਬ ਐਦਾਂ ਦਾ ਸੀ, ਪੰਜਾਬ ਸੂਰਬੀਰ ਸੀ, ਪੰਜਾਬ ਦੇ ਯੋਧੇ ਸੀ, 6-6 ਫੁੱਟ ਦੇ ਕੱਦ ਸੀ ਪੰਜਾਬ ਦੇ। ਆਪਾਂ ਉਹਨੂੰ ਦੁਬਾਰਾ ਪੰਜਾਬ ਨੂੰ ਪੰਜਾਬ ਵਰਗਾ ਬਣਾਉਣਾ ਨਾ, ਤਾਂ ਸਾਨੂੰ ਕੰਪਨੀਆਂ ਦੇ ਕੋਲੋਂ ਬਚਣਾ ਪੈਣਾ, ਜਿਹੜੀਆਂ ਸਾਨੂੰ ਪੈਕਟ ਬੰਦ ਸਾਰੀਆਂ ਚੀਜ਼ਾਂ ਦੇ ਰਹੀਆਂ ਨੇ, ਜਿਹੜੀਆਂ ਸਾਰੀਆਂ ਦਵਾਈਆਂ ਸਾਡੇ ਖੇਤਾਂ ਦੇ ਵਿੱਚ ਡੋਜ਼ ਵਧਾਉਂਦੀਆਂ ਜਾ ਰਹੀਆਂ ਨੇ, ਆਪਾਂ ਨੂੰ ਇਹਨਾਂ ਤੋਂ ਬਚਣਾ ਪੈਣਾ। ਪਹਿਲਾਂ ਤਾਂ ਮੈਂ ਅੱਜ ਦੇ ਲਈ ਧੰਨਵਾਦ ਕਰਦਾ ਵਿਕਰਮਜੀਤ ਜੀ ਦਾ, ਪੂਰੀ ਟੀਮ ਦਾ, ਉਹਨਾਂ ਦੀ ਆਏ ਨਾਲ ਅਮਿਤ ਜੀ ਦਾ, ਵੀਰ ਜੀ ਦਾ, ਗੁਰਪ੍ਰੀਤ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਉਸ ਤੋਂ ਬਾਅਦ ਆਪਾਂ ਧੰਨਵਾਦ ਕਰਦੇ ਹਾਂ ਸਾਡੇ ਬਾਈ ਜੀ ਸੁੱਖੀ ਬਾਈ ਦਸ਼ਮੇਸ਼, ਆਜੋ ਆਜੋ ਅੱਗੇ ਆਜੋ, ਦਸ਼ਮੇਸ਼ ਡੈਂਟਲ ਕਲੀਨਿਕ ਹੈ, ਹਾਂ ਸੰਦੀਪ ਬਾਈ ਜੀ। ਸੋ ਇਹਨਾਂ ਦਾ ਸਮਰਾਲੇ ਦੇ ਵਿੱਚ ਡੈਂਟਲ ਦਾ ਕੰਮ ਆ, ਪਰ ਜਿੱਥੇ ਵੀ ਕਿਤੇ ਕੋਈ ਵੀ ਕਾਰਜ, ਕਿਤੇ ਵੀ ਕਿਸੇ ਪ੍ਰਤੀ ਵੀ ਸਮਾਜ ਦੇ ਵਿੱਚ ਜ਼ਰੂਰਤ ਪੈਂਦੀ ਆ, ਲੋੜਵੰਦ ਨੇ, ਕਿਸੇ ਨੂੰ ਵੀ ਕਿਤੇ ਵੀ ਲੋੜ ਪਵੇ, ਬਾਈ ਜੀ ਹੋਣੀ ਹਾਜ਼ਰ ਨੇ, ਹਮੇਸ਼ਾ ਹਾਜ਼ਰ ਨੇ। ਪਹਿਲੀ ਗੱਲ ਤਾਂ ਸਭ ਤੋਂ ਤੰਦਰੁਸਤੀ ਦਾ ਸਾਧਨ ਦੰਦ ਨੇ, ਔਰ ਅਸੀਂ ਇੰਨੇ ਨਗੁਰੇ ਆ, ਸਾਨੂੰ ਇੰਨਾ ਨਹੀਂ ਪਤਾ ਕਿ ਸਾਡੇ ਮੂੰਹ ਦੇ ਵਿੱਚ ਜਿਹੜੇ ਦੰਦ ਨੇ ਇਹ ਕੀਮਤੀ ਨੇ, ਮੁੜ ਕੇ ਦੁਬਾਰਾ ਨਹੀਂ ਮਿਲਣੇ। ਅਸੀਂ ਇਹਨਾਂ ਦੀ ਜਮਾਂ ਹੀ ਕੇਅਰ ਨਹੀਂ ਕਰਦੇ, ਜਮਾਂ ਹੀ ਸੰਭਾਲ ਨਹੀਂ ਕਰਦੇ। ਅਸੀਂ ਜੋ ਕੁਦਰਤ ਨੇ ਸਾਨੂੰ ਦਿੱਤਾ ਯਾਰ, ਉਹਦੀ ਤਾਂ ਅਸੀਂ ਸੱਚੀ ਗੱਲ ਆ ਵੀ ਉਹਦੀ ਜਮਾਂ ਹੀ ਸੰਭਾਲ ਨਹੀਂ ਹੈਗੀ। ਸੋ ਮੈਂ ਜ਼ਰੂਰ ਬੇਨਤੀ ਕਰੂੰਗਾ ਵੀ ਤੁਸੀਂ ਵੀ ਬੱਚਿਆਂ ਨਾਲ 2 ਮਿੰਟ ਜ਼ਰੂਰ ਲਾਓ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਸੰਦੀਪ ਸਿੰਘ, ਦਸ਼ਮੇਸ਼ ਡੈਂਟਲ ਕਲੀਨਿਕ ਸਮਰਾਲੇ ਤੋਂ। ਸਾਡੀ ਇੱਕ NGO ਚੱਲਦੀ ਆ, ਏਕ ਜਜ਼ਬਾ ਫੈਡਰੇਸ਼ਨ, ਜਿਹਦੇ ਵਿੱਚ ਜਿੱਦਾਂ ਕਿ ਕੋਈ ਲੋੜਵੰਦ, ਕੋਈ ਬਜ਼ੁਰਗ 60 ਸਾਲ ਤੋਂ ਉੱਤੇ, ਜਿਨ੍ਹਾਂ ਨੂੰ ਕੰਨਾਂ ਤੋਂ ਘੱਟ ਸੁਣਦਾ ਏ, ਕੰਨਾਂ ਦੀਆਂ ਮਸ਼ੀਨਸ ਹੋ ਗਈਆਂ, ਜਿੱਦਾਂ ਟਰਾਈਸਾਈਕਲਸ, ਵੀਲ ਚੇਅਰਸ, ਇਹ ਸਾਰੀਆਂ ਅਸੀਂ ਜੋ ਉਹਨਾਂ ਦੇ ਡਾਕੂਮੈਂਟਸ ਹੈ ਉਹਨਾਂ ਨੂੰ ਦੇਖ ਕੇ, ਉਹਨਾਂ ਦਾ ਘਰ ਪਰਿਵਾਰ ਦੇਖ ਕੇ, ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਫ੍ਰੀ ਦੇ ਵਿੱਚ ਪ੍ਰੋਵਾਈਡ ਕਰਦੇ ਆ ਉਹ। ਤੇ ਮੈਂ ਜਿੱਦਾਂ ਕਿ ਅੱਜ ਆਪਾਂ ਇਕੱਠੇ ਹੋਏ ਆ ਕਿ ਨਸ਼ਿਆਂ ਦੇ ਖਿਲਾਫ, ਨਸ਼ਾ ਇੱਕ ਇਹੋ ਜਿਹਾ ਕੋਹੜ ਹੈ ਜਿਹਨੂੰ ਬਹੁਤ ਔਖਾ ਵੱਢਣਾ। ਨਸ਼ਿਆਂ ਦਾ ਜਿਹੜਾ ਕੋਹੜ ਹੈ ਉਹ ਸਟਾਰਟ ਹੁੰਦਾ ਏ ਆਪਣੇ ਕਾਲਜ ਤੋਂ, ਆਪਣੀ ਸੰਗਤ ਤੋਂ। ਜਿਹੜੀ ਆਪਣੀ ਸੰਗਤ ਹੈ ਉਹ ਆਪਾਂ ਨੂੰ ਜਿੱਦਾਂ ਕਿ ਕਹਿ ਨਹੀਂ ਦਿੰਦੇ ਕਿ ਇੱਕ ਸੇਬ ਪੂਰੀ ਟੋਕਰੀ ਨੂੰ ਖਰਾਬ ਕਰ ਦਿੰਦਾ। ਜਿਹੜਾ ਉਹ ਸੇਬ ਹੈ, ਪਹਿਲਾਂ ਤਾਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ ਕਿ ਉਹਨੂੰ ਆਪਾਂ ਸਹੀ ਕਰੀਏ। ਅਗਰ ਆਪਾਂ ਉਹਨੂੰ ਨਹੀਂ ਸਹੀ ਕਰ ਸਕਦੇ ਤਾਂ ਆਪਾਂ ਨੂੰ ਉਹ ਸੰਗਤ ਨੂੰ ਛੱਡ ਕੇ ਸਾਈਡ ਤੇ ਹੋ ਜਾਣਾ ਚਾਹੀਦਾ, ਕਿਉਂ ਤਾਂ ਕਿ ਆਪਾਂ ਉਹ ਸੇਬ ਵਰਗੇ ਨਾ ਹੋ ਜਾਈਏ। ਤੇ ਜਿਹੜੇ ਜਿੱਦਾਂ ਕਿ ਅੱਜ ਸਭ ਤੋਂ ਵੱਧ ਚੱਲ ਰਿਹਾ ਜੀ, ਜਿਹੜੀ ਉਹ ਲਗਾਉਂਦੇ ਆ ਵੇਪ। ਵੇਪ ਇੱਕ ਇਹੋ ਜਿਹੀ ਲੱਤ ਲੱਗ ਚੁੱਕੀ ਆ ਆਪਣੇ ਕਾਲਜਾਂ ਦੇ ਵਿੱਚ ਕਿ ਥੋੜਾ ਥੋੜਾ ਕਿ ਆਪਾਂ ਨੂੰ ਇੱਕ ਵਹਿਮ ਹੈ ਕਿ ਉਹਦੇ ਵਿੱਚ ਕੁਝ ਹੈ ਨਹੀਂ, ਕੋਈ ਨਸ਼ਾ ਨਹੀਂ ਹੈ, ਬਟ ਉਹ ਵੇਪ ਨੂੰ ਆਪਾਂ ਇੰਨਾ ਕੁ ਜ਼ਿਆਦਾ ਯੂਜ਼ ਕਰ ਰਹੇ ਆ ਕਿ ਫਿਊਚਰ ਦੇ ਵਿੱਚ ਆ ਕੇ ਆਪਾਂ ਜਿਹੜੀ ਕਿ ਇੰਨੀ ਕੁ ਉਹਦੀ ਲੱਤ ਮਾੜੀ ਆ ਵੀ ਆਪਾਂ ਟਾਇਲਟ ਵੀ ਜਾ ਨਹੀਂ ਸਕਦੇ ਉਹ ਤੋਂ ਬਿਨਾਂ। ਉਹ ਵੇਪ ਵੱਧਦੀ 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 ਉਹੀ ਅੱਗੇ ਅੱਗੇ ਨਸ਼ਿਆਂ 'ਚ ਚੱਲਦੀ ਹੈ। ਸੋ ਜਿਹੜੇ ਐਦਾਂ ਦੇ ਜਿੱਦਾਂ ਵੇਪ ਹੋ ਗਈ ਜਾਂ ਕੁਝ ਵੀ ਛੋਟੇ ਮੋਟੇ ਜਿਹੜੇ ਨਸ਼ੇ ਨੇ, ਜਿੱਦਾਂ ਕਿ ਉਹ ਕੂਲਿਪਾਂ ਜਿਹੀਆਂ ਚੱਲਦੀਆਂ ਨੇ, ਇਹ ਚੀਜ਼ਾਂ ਨੂੰ ਆਪਣੇ ਕਾਲਜਾਂ ਦੇ ਵਿੱਚੋਂ ਬਾਹਰ ਕੱਢੋ।
ਸਟਿੰਗ।
ਜਿੱਦਾਂ ਸਟਿੰਗ ਹੋ ਗਈ, ਸਟਿੰਗ ਵੀ ਇੱਕ ਆਪਾਂ ਕਹਿ ਰਹੇ ਐਨਰਜੀ ਆ, ਬਟ ਤੁਸੀਂ ਉਹਦਾ ਕਦੇ ਕੰਬੀਨੇਸ਼ਨ ਪੜ੍ਹਿਆ ਕਿ ਕੀ ਆ ਉਹਦੇ ਚ ਲਿਖਿਆ ਹੋਇਆ? ਸਟਿੰਗ ਨੂੰ ਪੜ੍ਹੋ, ਕਿਹੜੀ ਹੈ ਜੀ 20 ਰੁਪਏ ਦੀ ਚੀਜ਼ ਆ ਜਿਹੜੀ ਤੁਹਾਡੇ ਸਰੀਰ ਨੂੰ ਐਨਰਜੀ ਦਊਗੀ,
ਅਫੀਮ।
ਕੀ ਆ ਉਹਦੇ ਵਿੱਚ ਪਤਾ ਤੁਹਾਨੂੰ? ਅਗਰ ਜਿਹੜੀ ਅਫੀਮ ਦੀ ਖੇਤੀ ਵੀ ਹੁੰਦੀ ਆ, ਕੈਫੀਨ ਆ ਜਾਂ ਕੁਝ ਵੀ ਆ, ਉਹ ਕਿੰਨਾ ਮਹਿੰਗਾ, ਬਟ ਸਟਿੰਗ ਤੁਹਾਨੂੰ 20 ਰੁਪਏ 'ਚ ਉਹ ਚੀਜ਼ ਪ੍ਰੋਵਾਈਡ ਕਰਦੀ ਹੈ। ਤੁਸੀਂ ਕਦੇ ਪੜ੍ਹੋ ਕਿ ਕੀ ਹੈ ਇਹਦੇ ਵਿੱਚ, 20 ਰੁਪਏ ਦੇ ਵਿੱਚ ਤੁਹਾਨੂੰ ਕੀ ਦੇ ਦੇਣਗੇ, ਉਹ ਕੀ ਐਨਰਜੀ ਦਊਗੇ। ਠੀਕ ਹੈ ਜੀ। ਤੇ ਮੈਂ ਤਾਂ ਸਾਰੇ ਆਪਣੇ ਭਰਾਵਾਂ ਨੂੰ ਇਹੀ ਇੱਕ ਅਪੀਲ ਕਰਦਾ ਕਿ ਜਿਹੜੀਆਂ ਸਟਿੰਗ ਵਰਗੀਆਂ ਚੀਜ਼ਾਂ ਨੇ ਜਾਂ ਜਿਹੜੀਆਂ ਵੇਪ ਨੇ, ਇਹਨਾਂ ਨੂੰ ਆਪਣੇ ਕਾਲਜਾਂ ਦੇ ਵਿੱਚੋਂ ਬਾਹਰ ਕੱਢੋ। ਜੇ ਆਪਾਂ ਸਹੀ ਹੋਵਾਂਗੇ ਤਾਂ ਹੀ ਆਪਾਂ ਆਪਣੇ ਨਾਲ ਦਿਆਂ ਨੂੰ ਠੀਕ ਕਰ ਸਕਾਂਗੇ। ਜਦੋਂ ਆਪਾਂ ਇਹ ਚੀਜ਼ਾਂ ਯੂਜ਼ ਕਰਦੇ ਤਾਂ ਆਪਾਂ ਨੂੰ ਆਪਣੇ ਨਾਲ ਦੇ ਨੂੰ ਕਹਿਣ ਦਾ ਕੋਈ ਹੱਕ ਨਹੀਂ ਬਣਦਾ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਆਪ ਸਹੀ ਹੋਣਾ। ਜਦੋਂ ਆਪਾਂ ਸਹੀ ਆ ਤਾਂ ਨਾਲ ਦੇ ਨੇ ਆਪਣੇ ਆਪ ਸਹੀ ਹੋਣਾ। ਠੀਕ ਹੈ ਜੀ। ਆਪਣੇ ਆਰਗੈਨਿਕ ਕਿੰਨੀਆਂ ਚੀਜ਼ਾਂ ਚੱਲਦੀਆਂ ਨੇ, ਆਪਾਂ ਕਦੇ ਨਹੀਂ ਲੈਂਦੇ। ਆਪਾਂ ਕਹਿੰਦੇ ਆ ਕਿ ਯਾਰ ਆਹ ਸਬਜ਼ੀ ਲਈਏ, ਸਬਜ਼ੀ ਵੀ ਆਪਾਂ ਨੂੰ ਵੱਡੀ ਜਿਹੀ ਚਾਹੀਦੀ ਆ। ਆਰਗੈਨਿਕ ਸਬਜ਼ੀ ਹੈ ਜਿਹੜੀ, ਆਰਗੈਨਿਕ ਦਾ ਸਾਈਜ਼ ਵੱਡਾ ਨਹੀਂ ਹੁੰਦਾ। ਅਗਰ ਉਹਦੇ ਆਪਾਂ ਇੰਜੈਕਸ਼ਨ ਲਗਾਉਨੇ ਆ ਤਾਂ ਉਹ ਜਿਹੜੀ ਸਬਜ਼ੀ ਦਾ ਸਾਈਜ਼ ਤੁਹਾਡਾ ਵੱਧ ਤੋਂ ਵੱਧ 8 ਇੰਚ 7 ਇੰਚ ਹੋਣਾ ਉਹਨੇ, ਤਾਂ ਉਹਨੇ ਇੰਜੈਕਸ਼ਨ ਦੇ ਨਾਲ ਉਹਨੇ 15-15 ਇੰਚ 20-20 ਇੰਚ ਦੂਜੇ ਦਿਨ ਚ ਵੱਧ ਜਾਣਾ। ਚਿਕਨ ਅੱਜ ਦੇ ਟਾਈਮ 'ਚ ਕੀ ਚੱਲ ਰਿਹਾ? ਸਿਰਫ ਇੰਜੈਕਸ਼ਨ ਵਾਲਾ। ਜਿਹੜਾ ਇੰਜੈਕਸ਼ਨ ਵਾਲਾ, ਜਿਹੜਾ ਤੁਸੀਂ ਆਪਾਂ ਇੱਕ ਛੋਟਾ ਚੂਚਾ ਹੈ ਉਹ 100 ਦਿਨ 'ਚ ਤਿਆਰ ਹੋ ਜਾਂਦਾ।
ਬਲੈਲਰ 35।
ਬ੍ਰੈਲਰ 35 ਦਿਨ ਦੇ ਵਿੱਚ ਤਿਆਰ ਹੁੰਦਾ ਉਹ। 35 ਦਿਨ ਦੇ ਵਿੱਚ ਛੋਟਾ ਜਿਹਾ ਚੂਚਾ ਐਡਾ ਵੱਡਾ ਬ੍ਰੈਲਰ ਹੋਣ ਦਾ ਕਾਰਨ ਕੀ ਹੈ? ਇੱਕ ਇੰਜੈਕਸ਼ਨ।
ਉਹਨੂੰ ਹਾਰਮੋਨਸ ਦਿੱਤੇ ਜਾਂਦੇ ਨੇ ਬਾਡੀ ਨੂੰ ਟੇਕ ਕਰਨ ਲਈ।
ਉਹੀ ਹਾਰਮੋਨਸ ਆ ਜਿਹੜੇ ਉਹ ਆਪਣੇ ਅੰਦਰ ਜਾ ਰਹੇ ਨੇ। ਅੱਜ ਦੇ ਆਪਣੇ ਪੁਰਾਣੇ ਬਜ਼ੁਰਗਾਂ ਨੂੰ ਦੱਸੋ, ਕਿਹੜੀ ਡਿਪਰੈਸ਼ਨ ਦੀ ਬਿਮਾਰੀ ਹੁੰਦੀ ਸੀ, ਕਿਹੜੀ ਸਾਹ ਦੀ ਬਿਮਾਰੀ ਹੁੰਦੀ ਸੀ? ਕਿਸੇ ਨੂੰ ਕੋਈ ਬਿਮਾਰੀ ਸੀ? ਕਿਸੇ ਦਾ ਕੋਈ ਦੰਦ ਜਾੜ, ਕਿਸੇ ਦਾ ਹੱਡ ਗੋਡਾ ਕਿਸੇ ਦਾ ਦੁਖਦਾ ਸੀ? ਅੱਜ ਵੀ ਜਿਹੜੇ ਤੁਹਾਡੇ ਘਰਾਂ ਦੇ ਵਿੱਚ 80 ਪਲੱਸ ਬਜ਼ੁਰਗ ਨੇ, ਅੱਜ ਵੀ ਤੁਸੀਂ ਉਹਨਾਂ ਦੇ ਬਰਾਬਰ ਭੱਜ ਕੇ ਦੇਖ ਲਓ, ਤੁਸੀਂ ਨਹੀਂ ਭੱਜ ਸਕਦੇ। ਕਾਰਨ ਕੀ ਆ? ਸਰੀਰ ਹੀ ਆਪਣੇ ਐਸੇ ਕਰ ਲਏ ਤੁਸੀਂ।
ਸੋ ਤੁਸੀਂ ਦੇਖੋ, ਅਸੀਂ ਤਾਂ ਪੁਰਾਣੇ ਪੜ੍ਹ ਲਏ, ਤੁਸੀਂ ਨਵੀਂ ਜਨਰੇਸ਼ਨ ਆ, ਨਵਾਂ ਕੁਝ ਪੜ੍ਹ ਰਹੇ ਹੋ। ਸਭ ਦੇ ਹੱਥ ਦੇ ਵਿੱਚ ਫੋਨ ਹੈ, ਜੋ ਚੀਜ਼ ਨਹੀਂ ਪਤਾ ਲੱਗਦੀ ਉਹਨੂੰ ਨੈੱਟ ਤੇ ਸਰਚ ਕਰੋ, ਗੂਗਲ ਕਰੋ।
ਗੂਗਲ ਕਰੋ ਜੀ, ਕੋਲਡ ਡਰਿੰਕ ਜਿਹੜੀ ਪੀਂਦੇ ਆ ਆਪਾਂ, ਤੁਹਾਨੂੰ ਉਹਦਾ ਪੀਐਚ ਪਤਾ ਕਿੰਨਾ ਹੁੰਦਾ? ਜਿੰਨੇ ਵੀ ਆਪਾਂ ਪੀਐਚ ਕੀ ਹੁੰਦਾ, ਤੁਹਾਨੂੰ ਇੰਨਾ ਪਤਾ ਪੀਐਚ ਕੀ ਹੁੰਦਾ?
ਪਹਿਲਾਂ ਪੀਐਚ ਦੱਸਣ ਲੱਗੀ ਹੁੰਦਾ।
ਹਰ ਚੀਜ਼ ਦਾ ਆਪਣੇ ਬਲੱਡ ਦਾ ਵੀ ਇੱਕ ਪੀਐਚ ਆ, ਜਿਹੜਾ ਜਿੰਨਾ ਵੀ ਹਾਈ ਪੀਐਚ ਹੋਊਗਾ ਓਨਾ ਅਲਕਲਾਈਨ ਹੋਊਗਾ, ਜਿੰਨਾ ਥੱਲੇ ਪੀਐਚ ਜਾਈ ਗਿਆ ਓਨਾ ਬੋਡੀ ਨੂੰ ਨੁਕਸਾਨਦਾਇਕ ਆ। ਜੇ 7 ਤੋਂ ਥੱਲੇ ਪੀਐਚ ਬੋਡੀ ਦਾ ਜਾਂਦਾ ਤਾਂ ਕੈਂਸਰ ਸੈੱਲ ਡਿਵੈਲਪ ਹੁੰਦੇ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਇਹ ਜਿਹੜਾ ਕੋਲਡ ਡਰਿੰਕ ਆ ਉਹਦਾ ਪੀਐਚ ਹੁੰਦਾ 4, 4 ਪੀਐਚ ਹੁੰਦਾ। ਹੁਣ ਤੁਹਾਡੇ ਤੋਂ ਦੱਸ ਸਕਦਾ ਵੀ ਲੱਸੀ ਦਾ ਪੀਐਚ ਕਿੰਨਾ ਹੁੰਦਾ ਜਿਹੜੀ ਆਪਾਂ ਘਰੇ ਬਣਾਉਂਦੇ ਆ? ਲੱਸੀ ਜਿਹੜੀ ਆਪਾਂ ਘਰੇ ਪੀਂਦੇ ਉਹਦਾ ਪੀਐਚ ਕਿੰਨਾ ਹੁੰਦਾ, ਦੱਸ ਸਕਦਾ ਕੋਈ? ਉਹਦਾ ਪੀਐਚ 9 ਤੋਂ 11 ਹੁੰਦਾ, ਹਾਈਲੀ ਅਲਕਲਾਈਨ ਹੁੰਦੀ ਆ ਉਹ। ਜਿੰਨੇ ਮੈਂ ਪਹਿਲਾਂ ਵੀ ਕਿਹਾ, ਪ੍ਰੋਸੈਸ ਫੂਡ ਜਿਹੜਾ ਵੀ ਡੱਬੇ ਬੰਦ ਚੀਜ਼ ਆ, ਕੋਈ ਵੀ ਹੋ ਸਕਦੀ ਆ, ਉਹ ਤੁਹਾਡੀ ਬੋਡੀ ਨੂੰ ਖਰਾਬ ਹੀ ਕਰੂਗੀ, ਤੁਹਾਨੂੰ ਸਹੀ ਨਹੀਂ ਕਰੂਗੀ। ਜਿੰਨਾ ਪ੍ਰੋਟੀਨ ਤੁਸੀਂ ਬਾਹਰੋਂ ਇਨਟੇਕ ਕਰਦੇ ਹੋ, ਓਨਾ ਪ੍ਰੋਟੀਨ ਤੁਹਾਡੇ ਘਰੇ ਹੀ ਪਿਆ, ਤੁਹਾਡੇ ਆਪਣੇ ਘਰ ਦੇ ਖਾਣੇ ਦੇ ਵਿੱਚ। ਉਹ ਤੁਹਾਨੂੰ ਬਸ ਸਮਝਣ ਦੀ ਲੋੜ ਆ, ਦੇਖਣ ਦੀ ਲੋੜ ਆ ਵੀ ਤੁਸੀਂ ਕਿਹੜੀ ਚੀਜ਼ ਖਾਣੀ ਆ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਨੂੰ ਛੱਡਣ ਦੀ ਲੋੜ ਆ, ਜਿਹੜੀਆਂ ਚੀਜ਼ਾਂ ਨੂੰ ਅਪਣਾਉਣ ਦੀ ਲੋੜ ਆ। ਬਹੁਤ ਸਾਰੀ ਛੱਡ ਹੋਣਗੀਆਂ, ਬਹੁਤ ਸਾਰੀਆਂ ਚੀਜ਼ਾਂ ਅਪਣਾ ਹੋਣਗੀਆਂ। ਅੱਜ ਤੋਂ 40 ਸਾਲ ਪਹਿਲਾਂ ਜੋ ਚੀਜ਼ਾਂ ਚੱਲਦੀਆਂ ਸੀਗੀਆਂ ਆਰਗੈਨਿਕ ਸੀਗੀਆਂ। ਅੱਜ ਕੀ ਆ, ਕੈਮੀਕਲ ਚੱਲ ਰਿਹਾ, ਹਰ ਚੀਜ਼ ਕੈਮੀਕਲ ਦੇ ਵਿੱਚ ਫਾਸਟ ਆ।
ਜਿੰਨੀਆਂ ਜਿੰਨੀਆਂ ਆਪਣੀਆਂ ਫਸਲਾਂ ਲੱਗਦੀਆਂ ਨੇ, ਸਾਰੀਆਂ ਦੇ ਵਿੱਚ ਸਪਰੇਅ। ਤੁਸੀਂ ਬਤਾਊਂ ਖਾਣੇ ਆ, ਗੋਭੀ ਖਾਣੀ ਹੈ, ਠੀਕ ਹੈ ਜੀ, ਕਹਿੰਦੇ ਨੇ ਜੀ ਬਤਾਊਂ ਦੇ ਵਿੱਚ ਇੱਕ ਦਿਨ ਦੇ ਵਿੱਚ 3 ਵਾਰ 4 ਵਾਰ ਸਪਰੇਅ ਕਰਨੀ ਪੈਂਦੀ ਹੈ, ਤਾਂ ਜਾ ਕੇ ਬਤਾਊਂ ਦੀ ਸਬਜ਼ੀ ਤਿਆਰ ਹੁੰਦੀ ਹੈ। ਤੇ ਉਹ ਸਪਰੇਅ ਤੁਹਾਡੇ ਅੰਦਰ। ਮੱਝਾਂ ਦੁੱਧ ਦਿੰਦੀਆਂ ਨੇ, ਉਹ ਘੱਟ ਦਿੰਦੀਆਂ ਤਾਂ ਉਹਦਾ ਇੰਜੈਕਸ਼ਨ ਲੱਗਦਾ ਏ, ਉਹ ਕੀ ਆ ਆਪਣੇ ਅੰਦਰ। ਤੇ ਬਾਕੀ ਹੁਣ ਦੰਦਾਂ ਦੀ ਗੱਲ ਕਰ ਲਈਏ ਵੀ ਜੇ ਕਿ ਦੰਦਾਂ ਦਾ ਸਿਸਟਮ ਕੀ ਹੈ ਕਿ ਆਪਾਂ ਆਪਣੇ ਜਿਹੜੇ ਦੰਦ ਆ ਉਹ ਬਣੇ ਕੈਲਸ਼ੀਅਮ ਦੇ ਹੁੰਦੇ ਨੇ। ਸਭ ਤੋਂ ਵੱਧ ਜਿਹੜੇ ਦੰਦ ਖਰਾਬ ਹੁੰਦੇ ਨੇ ਉਹ ਹੁੰਦਾ ਆਪਣਾ ਕੋਲਡ ਡਰਿੰਕ। ਕੋਲਡ ਡਰਿੰਕ ਇੱਕ ਇਹੋ ਜਿਹੀ ਚੀਜ਼ ਆ, ਉਹਦੇ ਵਿੱਚ ਆਪਾਂ ਇੱਕ ਹੱਡੀ ਵੀ ਰੱਖ ਦਈਏ ਤਾਂ ਉਹ ਦੋ ਦਿਨ ਦੇ ਵਿੱਚ, 3 ਦਿਨ ਦੇ ਵਿੱਚ ਉਹ ਖਤਮ ਹੋ ਜਾਏਗੀ, ਬਿਲਕੁਲ ਖਤਮ। ਹੁਣ ਉਹੀ ਕੋਲਡ ਡਰਿੰਕ ਜਦੋਂ ਆਪਾਂ ਆਪਣੇ ਅੰਗਰੇਜ਼ਾਂ ਨੇ ਕੋਲਡ ਡਰਿੰਕ ਸ਼ੁਰੂ ਕੀਤਾ ਸੀ, ਉਹ ਸ਼ੁਰੂ ਕੀਤਾ ਸੀ ਕਿ ਕਿੱਦਾਂ ਉਹਨੂੰ ਯੂਜ਼ ਕਰਦੇ ਸੀ। ਉਹ ਫਾਸਟ ਫੂਡ ਉਹਨਾਂ ਨੇ ਜਦੋਂ ਖਾਣਾ, ਉਹਨਾਂ ਨੇ ਸਿਰਫ ਜਿੰਨਾ ਆਪਾਂ ਬੋਤਲ ਦੇ ਵਿੱਚ ਨੀਚੇ ਛੱਡ ਦਿੰਦੇ ਆ, ਉਹ ਓਨਾ ਕੋਲਡ ਡਰਿੰਕ ਯੂਜ਼ ਕਰਦੇ ਸੀ ਤਾਂ ਕਿ ਉਹ ਜਿਹੜਾ ਫੂਡ ਆ ਉਹ ਗਲ ਜਾਵੇ। ਬਟ ਆਪਾਂ ਕੀ ਆ, ਆਪਾਂ ਇੱਕ ਬਰਗਰ ਲੈਣਾ, ਉਹਦੇ ਨਾਲ ਆਪਾਂ 1.5-1.5 ਲੀਟਰ ਕੋਲਡ ਡਰਿੰਕ ਪੀਂਦੇ ਆ। ਉਹ ਕੀ ਆ, ਉਹ ਆਪਣਾ ਅੰਦਰ ਗਾਲ ਰਿਹਾ। ਆਪਾਂ ਚਾਹ ਪੀਂਦੇ ਸੀ, ਆਪਾਂ ਜਿਹੜੀ ਚਾਹ ਪੀਂਦੇ ਆ, ਆਪਾਂ ਪੀਂਦੇ ਆ ਪੂਰਾ ਕੱਪ ਭਰ ਕੇ। ਗੋਰੇ ਕੀ ਕਰਦੇ, ਜਿੰਨੀ ਕੁ ਆਪਾਂ ਚਾਹ ਥੱਲੇ ਛੱਡਦੇ ਆ ਉਨੀ ਕੁ ਸਿਰਫ ਸਵਾਦ ਲਈ ਪੀਂਦੇ ਨੇ, ਜਦ ਕਿ ਉਹ ਪੀਂਦੇ ਨੇ ਬਲੈਕ ਟੀ ਹੋ ਗਈ, ਗ੍ਰੀਨ ਟੀ ਹੋ ਗਈ, ਇਹ ਚੀਜ਼ਾਂ। ਜਿਹੜੀਆਂ ਗ੍ਰੀਨ ਟੀਜ਼ ਵੀ ਚੱਲਦੀਆਂ ਨੇ ਅੱਜ ਕੱਲ, ਉਹ ਵੀ ਚੱਲਦਾ ਕੈਮੀਕਲ। ਤੁਸੀਂ ਲਓ ਆਰਗੈਨਿਕ ਗ੍ਰੀਨ ਟੀ।
ਉਹ ਪੀਓ, ਚਾਹ ਪੀਓ, ਬਲੈਕ ਟੀ ਪੀਓ। ਦੰਦਾਂ ਦੇ ਲਈ ਜਿੱਦਾਂ ਆਪਾਂ ਕਹਿੰਦੇ ਆ ਕਿ ਰਾਤ ਨੂੰ ਕਹਿ ਦਿੰਦੇ ਆਪਾਂ ਸਾਰੇ ਕਿ ਦੁੱਧ ਪੀ ਕੇ ਸੌਣਾ ਚਾਹੀਦਾ, ਬਟ ਉਹ ਤੋਂ ਬਾਅਦ ਘੱਟੋ ਘੱਟ ਕੁਰਲੀ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਦੁੱਧ ਦੇ ਵਿੱਚ ਇੰਨੇ ਬੈਕਟੀਰੀਆਜ਼ ਨੇ, ਉਹ ਰਾਤ ਨੂੰ ਵਰਕ ਕਰਦੇ ਨੇ। ਸੋ ਮੈਂ ਇੰਨਾ ਕੀ ਕਹਿਣ ਦੇ, ਮੇਰਾ ਥੋੜਾ ਜਿਹਾ ਗਲ ਖਰਾਬ ਹੈ ਜੀ, ਉਹਦੇ ਲਈ ਸੌਰੀ।
ਅੱਛਾ, ਤੁਹਾਨੂੰ ਪਤਾ ਲੱਗਿਆ? ਧੰਨਵਾਦ ਜੀ, ਬਹੁਤ ਬਹੁਤ।
ਸਰ, ਥੋੜਾ ਜਿਹਾ ਮੈਂ ਥੋੜਾ ਜਿਹਾ
ਹਾਂਜੀ ਜੀ।
ਧੰਨਵਾਦ।
ਵਿਟਾਮਿਨ ਸੀ।